ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਦਲ ਖਾਲਸਾ
ਦੇਖੋ ਜੀ, ਦੇਖੋ।
ਅੱਜ ਤਿੰਨ ਥਾਵਾਂ ਤੋਂ ਪੰਜਾਬ ਦੇ ਵਿੱਚ ਇਹ ਰੋਸ ਤੇ ਵਿਸ਼ਵਾਸਘਾਤ ਦਾ ਦਿਨ ਮਨਾ ਰਹੇ ਨੇ।
ਦੇਖੋ ਸਰ।
ਰੋਸ ਸਾਡਾ ਪੰਦਰਾਂ ਅਗਸਤ ਵਾਲੇ ਦਿਨ ਨਾਲ ਹੈ।
ਇਹਨੂੰ ਕਹਿਣਾ, ਇਹਨੂੰ ਮੈਂ ਤੁਹਾਨੂੰ ਤੁਹਾਨੂੰ ਕੁਛ ਨਹੀਂ ਕਿਹਾ।
ਅੱਜ ਸਿਰਫ ਅਸੀਂ ਲਿਖਿਆ ਹੈ ਕਿ ਕੱਲ ਜਿਹੜਾ ਮੋਰਚਾ ਲੱਗਿਆ ਹੋਇਆ ਹੈ, ਇੱਕ ਤਾਂ ਉਹਨਾਂ ਨੇ ਵੀ ਬੰਦੀ ਸਿੰਘਾਂ ਵਾਲਿਆਂ ਨੇ ਪੰਦਰਾਂ ਮਾਰਚ ਰੱਖ ਲਿਆ ਸੀ, ਉਹ ਵੀ ਇਸ ਤਰਾਸਦੀ ਨੂੰ ਮਨਾ ਰਹੇ ਨੇ।
ਤੁਹਾਨੂੰ ਕੁਛ ਕਿਹਾ ਜੀ?
ਇਸ ਲਈ ਅਸੀਂ ਫੈਸਲਾ ਕੀਤਾ ਦੋਵਾਂ ਧਿਰਾਂ ਨੇ ਮਿਲ ਕੇ ਕਿ ਅਸੀਂ ਚੌਦਾਂ ਅਗਸਤ ਨੂੰ ਮਨਾਵਾਂਗੇ।
ਅੱਗੇ ਨੂੰ
ਇੱਥੇ ਮੈਂ ਸਪਸ਼ਟ ਕਰਨਾ ਚਾਹੁੰਦਾ ਕਿ ਸਾਡਾ ਰੋਸ ਪੰਦਰਾਂ ਅਗਸਤ ਵਾਲਿਆਂ ਨਾਲ ਹੈ। ਉਹ ਕਿਉਂ? ਚੌਦਾਂ ਅਗਸਤ ਪਾਕਿਸਤਾਨ ਦੀ ਆਜ਼ਾਦੀ ਦਾ ਦਿਨ ਹੈ। ਉਹਨਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਨਹੀਂ ਕੀਤਾ, ਸਾਡੇ ਨਾਲ ਵਿਸ਼ਵਾਸਘਾਤ ਕੀਤਾ ਜਿਹੜੇ ਪੰਦਰਾਂ ਅਗਸਤ ਨੂੰ ਆਜ਼ਾਦ ਹੋਏ ਨੇ ਹਿੰਦੁਸਤਾਨ ਵਾਲੇ, ਜਿਨ੍ਹਾਂ ਨੇ ਸਾਡੇ ਬਜ਼ੁਰਗਾਂ ਨਾਲ, ਸਾਡੇ ਉਸ ਵਕਤ ਦੇ ਕੌਮੀ ਲੀਡਰਾਂ ਨਾਲ ਵਾਅਦਾ ਕੀਤਾ ਕਿ ਅਸੀਂ ਭਾਰਤ ਦੇ ਉੱਤਰ ਵਿੱਚ ਸਿੱਖ ਕੌਮ ਨੂੰ ਇੱਕ ਅੱਡਵੀਂ ਕੌਮ ਸਮਝਦੇ ਹੋਇਆਂ ਆਜ਼ਾਦੀ ਦਾ ਨਿੱਘ ਨਿੱਘ ਮਾਣਨ ਦਾ ਖਿੱਤਾ ਦੇਵਾਂਗੇ। ਥੋੜੇ ਦਿਨਾਂ ਬਾਅਦ
ਭਾਰਤੀ ਲੋਕਾਂ ਨੇ ਸਾਡੇ ਨਾਲ ਵਿਸ਼ਵਾਸਘਾਤ ਕਰਕੇ ਸਿੱਖ ਕੌਮ ਨੂੰ ਗੁਲਾਮ ਬਣਾ ਲਿਆ ਉੱਨੀ ਸੌ ਸੰਤਾਲੀ ਤੋਂ ਬਾਅਦ, ਤੇ ਜੇਕਰ ਅਸੀਂ ਚੁੱਪ ਕਰਕੇ ਗੁਲਾਮੀ ਸਵੀਕਾਰ ਕਰ ਲਾਂਗੇ ਤਾਂ ਅਸੀਂ ਸਦੀਆਂ ਤੱਕ ਆਪਣੀ ਕੌਮ ਦੀ ਗੁਲਾਮੀ ਨੂੰ ਹਟਾ ਨਹੀਂ ਸਕਾਂਗੇ। ਇਸ ਲਈ ਅਸੀਂ ਹਰ ਸਾਲ ਦਲ ਖਾਲਸਾ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਜਿਹਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਨੇ, ਉਹ ਇਸ ਗੱਲ ਦਾ ਰੋਸ ਕਰਦੇ ਨੇ ਕਿ ਅਸੀਂ ਇਸ ਮੁਲਕ ਦੇ ਵਿੱਚ ਗੁਲਾਮਾਂ ਵਾਲੀ ਜ਼ਿੰਦਗੀ ਨਹੀਂ ਜੀਣੀ, ਅਸੀਂ ਆਜ਼ਾਦ ਹੋਵਾਂਗੇ ਤੇ ਆਜ਼ਾਦ ਹੋਣ ਤੱਕ ਅਸੀਂ ਕਿਸੇ ਨਾ ਕਿਸੇ ਤਰੀਕੇ ਇਹ ਰੋਸ ਪ੍ਰਗਟ ਕਰਦੇ ਰਹਾਂਗੇ।
ਜਿਹੜੀ ਲੈਂਡ ਪੂਲਿੰਗ ਨੀਤੀ ਦੀ ਵਾਪਸੀ ਆ, ਉਹਦੇ ਲਈ ਵਿਸ਼ੇਸ਼ ਤੌਰ ਤੇ ਤੁਹਾਡੇ ਵੱਲੋਂ ਕੀ ਕਹਿਣਾ?
ਲੈਂਡ ਪੂਲਿੰਗ ਬਾਰੇ ਅਸੀਂ ਪਹਿਲੇ ਦਿਨ ਤੋਂ ਇਹ ਗੱਲ ਕਹੀ ਸੀ ਕਿ ਸਾਡੀਆਂ ਜ਼ਮੀਰਾਂ ਮਾਰਦੇ ਨੇ, ਨਾਲ ਜ਼ਮੀਨਾਂ ਵੀ ਮਾਰਦੇ ਨੇ। ਲੈਂਡ ਪੂਲਿੰਗ ਅਸਲ ਵਿੱਚ ਸਾਨੂੰ ਸਾਡੀ ਹੀ ਧਰਤੀ ਤੋਂ ਬੇਘਰੇ ਕਰਨਾ ਸੀ। ਫਿਲਹਾਲ ਪੰਜਾਬ ਨੇ ਇੱਕ ਫੈਸਲਾ ਲਿਆ ਅਸੀਂ ਉਹਦਾ ਸਵਾਗਤ ਕਰਦੇ ਹਾਂ, ਪਰ ਉਹ ਕਦੋਂ ਫੈਸਲਾ ਬਦਲ ਦੇਵੇ, ਕਿਉਂਕਿ ਉਹ ਬਦਲਵੇਂ ਫੈਸਲਿਆਂ ਵਾਲੀ ਸਰਕਾਰ ਹੈ, ਤੇ ਜੇ ਲੋੜ ਪਈ ਤਾਂ ਫਿਰ ਸੰਘਰਸ਼ ਕਰਾਂਗੇ।
ਅ, ਕੀ ਲੱਗਦਾ, ਸੰਗਰੂਰ ਦੇ ਵਿੱਚ ਐਮਪੀ ਰਹਿੰਦੇ ਆ, ਮਾਨ ਸਾਹਿਬ ਨੇ ਜੋ ਵਿਕਾਸ ਕੰਮ ਕਰਾਏ ਸੀਗੇ, ਅ, ਉਹਨਾਂ ਤੇ ਜਿਹੜੀ ਅ, ਸਰਕਾਰ ਨੇ ਸ਼ੁਰੂਆਤ, ਕੀ ਹਾਲਾਤ ਨੇ ਮੌਜੂਦਾ ਉਹਨਾਂ ਦੇ?
ਇਹ ਵਿਕਾਸ ਕੰਮ ਤਾਂ ਉਹਨਾਂ ਨੇ ਹਮੇਸ਼ਾ ਕਰਾਏ ਕਰਾਏ ਨੇ, ਉਹ ਤਾਂ ਸੀਟ ਤੋਂ ਬਾਹਰ ਰਹਿ ਕੇ ਵੀ ਉਹਨਾਂ ਨੇ ਵਿਕਾਸ ਕੰਮ ਕਰਾਏ ਨੇ, ਪਰ ਜਿਹੜਾ ਐਮਪੀ ਤੌਰ ਤੇ ਉਹਨਾਂ ਨੇ ਸਿੱਖ ਕੌਮ ਦੀ ਗੱਲ ਪਾਰਲੀਮੈਂਟ 'ਚ ਕੀਤੀ ਹੈ, ਖਾਸ ਕਰ ਵਿਦੇਸ਼ਾਂ 'ਚ ਸਾਡੇ ਜਿਹੜੇ ਖਾਲਿਸਤਾਨੀ ਸਿੱਖ ਨੌਜਵਾਨ ਇੰਡੀਅਨ ਏਜੰਸੀਆਂ ਨੇ ਖਤਮ ਕੀਤੇ ਨੇ, ਨਿੱਜਰ ਸਾਹਿਬ, ਖੰਡਾ ਸਾਹਿਬ, ਪੰਨੂ ਸਾਹਿਬ ਨੂੰ ਮਾਰਨ ਦੀ ਕੋਸ਼ਿਸ਼, ਪੰਜਵੜ ਸਾਹਿਬ, ਉਹਨਾਂ ਦੇ ਹੱਕ 'ਚ ਜਿਹੜੀ ਪਾਰਲੀਮੈਂਟ 'ਚ ਗੱਲ ਬੋਲੀ ਹੈ, ਉਸ ਤੋਂ ਅੱਜ ਪੰਜਾਬ ਵਿਰਵਾ ਹੋ ਗਿਆ। ਪੰਜਾਬ ਸਮਝ ਨਹੀਂ ਸਕਿਆ ਕਿ ਕੌਮ ਦੀ ਤੇ ਲੋੜ।